ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਕਰੇਲੇ ਬਣਾਵਾਂਗੇ। ਕਰੇਲੇ ਜਿਹੜੇ ਆ ਮੈਂ ਭਰ ਕੇ ਅੱਜ ਨਹੀਂ ਬਣਾ ਰਹੀ, ਭਰ ਕੇ ਕਰੇਲਿਆਂ ਦੀ ਵੀਡੀਓ ਮੈਂ ਤੁਹਾਡੇ ਨਾਲ ਅਗਲੀ ਵਾਰ ਸ਼ੇਅਰ ਕਰਾਂਗੀ। ਅੱਜ ਕਰੇਲੇ ਜਿਹੜੇ ਆ ਮੈਂ ਕੱਟ ਕੇ ਬਣਾ ਰਹੀ ਹਾਂ। ਆਲੂ ਪਿਆਜ਼ ਕਰੇਲੇ ਦੀ ਮੈਂ ਸਬਜ਼ੀ ਬਣਾ ਕੇ ਤਿਆਰ ਕਰਾਂਗੀ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੋਊਗੀ ਜੀ। ਟਿਫਨ ਵਗੈਰਾ ਵਿੱਚ ਪਾ ਕੇ ਲਿਜਾਣ ਲਈ ਬਹੁਤ ਵਧੀਆ ਸਬਜ਼ੀ ਹੈ ਜੀ ਇਹ। ਸਬਜ਼ੀ ਬਣਾਉਣ ਦੇ ਲਈ ਮੈਂ ਅੱਧਾ ਕਿਲੋ ਕਰੇਲੇ ਲਏ ਨੇ, ਪੰਜ ਛੇ ਮੀਡੀਅਮ ਸਾਈਜ਼ ਦੇ ਮੈਂ ਆਲੂ ਲਏ ਨੇ ਜੀ, ਛੇ ਸੱਤ ਮੀਡੀਅਮ ਸਾਈਜ਼ ਦੇ ਮੈਂ ਪਿਆਜ਼ ਲਏ ਨੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਏ। ਸਭ ਤੋਂ ਪਹਿਲਾਂ ਆਪਾਂ ਆਲੂਆਂ ਨੂੰ ਕੱਟ ਕਰ ਲਾਂਗੇ। ਆਲੂ ਆਪਾਂ ਬਸ ਇਸ ਤਰੀਕੇ ਦੇ ਨਾਲ ਕੱਟਣੇ ਨੇ। ਜਿਹੜਾ ਛੋਟੇ ਸਾਈਜ਼ ਦਾ ਆਲੂ ਆ ਉਹਦੇ ਬਸ ਆਪਾਂ ਨੇ ਐਦਾਂ ਹੀ ਪੀਸ ਕਰਨੇ ਨੇ, ਬਸ ਦੋ, ਮਤਲਬ ਚਾਰ ਪੀਸ ਕਰਨੇ ਆ ਬਸ ਐਦਾਂ। ਇੱਧਰ ਮੈਂ ਤੇਲ ਗਰਮ ਹੋਣਾ ਰੱਖ ਦਿੱਤਾ ਸੀਗਾ ਜੀ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ। ਕੜਤਣ ਜਿਹੜੀ ਸਰੋਂ ਦੇ ਤੇਲ ਦੀ ਚੰਗੀ ਤਰ੍ਹਾਂ ਮਰ ਚੁੱਕੀ ਹੈ ਜੀ। ਇਹ ਸਬਜ਼ੀ ਜਿਹੜੀ ਹੈ ਸਰੋਂ ਦੇ ਤੇਲ ਵਿੱਚ ਹੀ ਵਧੀਆ ਬਣਦੀ ਆ। ਜਿਹੜੇ ਆਪਾਂ ਆਲੂ ਲਏ ਨੇ ਜੀ, ਹੁਣ ਇਹਨਾਂ ਨੂੰ ਆਪਾਂ ਇਹਨੇ ਫਰਾਈ ਕਰਨ ਲਈ ਰੱਖ ਦਾਂਗੇ। ਸਬਜ਼ੀ ਬਹੁਤ ਆਸਾਨ ਹੋ ਜਾਂਦੀ ਹੈ ਜੀ। ਨਾਲ ਦੀ ਨਾਲ ਆਪਾਂ ਆਲੂ ਇੱਧਰ ਫਰਾਈ ਹੋ ਜਾਣਗੇ, ਇੰਨੇ ਨੂੰ ਆਪਾਂ ਕਰੇਲੇ ਕੱਟ ਲੈਣੇ ਆ। ਇੱਧਰ ਆਲੂ ਹੁਣ ਆਪਣੇ ਫਰਾਈ ਹੋ ਰਹੇ ਆ, ਇੱਧਰ ਆਪਾਂ ਕਰੇਲੇ ਕੱਟਣ ਲੱਗੇ ਆ ਜੀ। ਕਰੇਲਿਆਂ ਨੂੰ ਆਪਾਂ ਕੱਟ ਲਾਂਗੇ। ਹਾਂ, ਅਗਰ ਤੁਸੀਂ ਕਰੇਲਿਆਂ ਨੂੰ ਪਹਿਲਾਂ ਨਮਕ ਲਗਾ ਕੇ ਰੱਖਣਾ ਹੈ ਜੀ ਤਾਂ ਤੁਸੀਂ ਕਰੇਲੇ ਪਹਿਲਾਂ ਕੱਟ ਸਕਦੇ ਹੋ, ਪਰ ਅਸੀਂ ਕਰੇਲਿਆਂ ਨੂੰ ਨਾ ਤਾਂ ਮੈਂ ਕਦੇ ਭਰਵੇਂ ਬਣਾਉਣ ਲੱਗੇ ਨਮਕ ਲਗਾ ਕੇ ਰੱਖਿਆ ਹੈ ਜੀ, ਨਾ ਅਸੀਂ ਕਦੇ ਕੱਟਵੇਂ ਬਣਾਉਣ ਲੱਗੇ ਨਮਕ ਲਗਾ ਕੇ ਰੱਖਿਆ ਹੈ। ਸੋ ਅਸੀਂ ਕਰੇਲੇ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ, ਜਦੇ ਹੀ ਕੱਟਦੇ ਹਾਂ ਤੇ ਜਦੇ ਹੀ ਬਣਾ ਲੈਂਦੇ ਹਾਂ। ਅਸੀਂ ਕਦੀ ਵੀ ਨਮਕ ਨਹੀਂ ਲਗਾਇਆ, ਕਿਉਂਕਿ ਜਿਹੜੀ ਇਹਦੇ ਵਿੱਚ ਕਰੇਲੇ ਕੌੜੇ ਹੁੰਦੇ ਨੇ ਜੀ, ਜਿਹੜੇ ਇਹ ਚ ਆਪਣੇ ਆਪਣਾ ਖੂਨ ਸਾਫ਼ ਕਰਦੇ ਨੇ, ਆਪਣੇ ਸਰੀਰ ਲਈ ਚੰਗੇ ਹੁੰਦੇ ਨੇ। ਸੋ ਆਪਾਂ ਇਹਦੀ ਕੜੱਤਣ ਜਿਹੜੀ ਆ ਉਹ ਖਤਮ ਕਰ ਦਿੰਦੇ ਆ। ਇਹ ਤਾਂ ਕੁਦਰਤੀ ਕੜੱਤਣ ਹੈ ਜੀ ਕਰੇਲੇ ਦੀ, ਆਪਾਂ ਖਤਮ ਨਹੀਂ ਕਰਾਂਗੇ। ਸੋ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਹੀ ਬਣਾਵਾਂਗੇ। ਤੁਸੀਂ ਚਾਹੋ ਇਹ ਛਿਲਕਾ ਉਤਾਰ ਸਕਦੇ ਹੋ, ਨਹੀਂ ਉਤਾਰਨਾ ਤਾਂ ਵੀ ਕੋਈ ਚੱਕਰ ਨਹੀਂ, ਬਸ ਹਲਕਾ ਹਲਕਾ ਆਪਾਂ ਸਕਰਬ ਕਰ ਲੈਣਾ ਹੈ। ਜ਼ਿਆਦਾ ਡੀਪਲੀ ਜਿਹੜਾ ਆਪਾਂ ਇਹਦਾ ਛਿਲਕਾ ਨਹੀਂ ਉਤਾਰਨਾ। ਕਰੇਲਿਆਂ ਨੂੰ ਮੈਂ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰ ਲਿਆ ਸੀ, ਕਿਉਂਕਿ ਜਿਹੜੇ ਉੱਪਰੋਂ ਖੁਰਦਰਾ ਹੁੰਦਾ ਏ, ਇਹਦੇ ਵਿੱਚ ਮਿੱਟੀ ਘੱਟਾ ਬਹੁਤ ਫਸਿਆ ਹੁੰਦਾ ਏ ਜੀ। ਇੱਧਰ ਨਾਲ ਦੀ ਨਾਲ ਆਪਾਂ ਨੇ ਆਲੂ ਵੀ ਦੇਖੀ ਜਾਣੇ ਆ। ਬਸ ਹਲਕਾ ਹਲਕਾ ਹੀ ਸਕਰਬ ਕਰਨਾ ਹੈ ਆਪਾਂ ਨੇ। ਇਸ ਤਰੀਕੇ ਦੇ ਨਾਲ ਮੈਂ ਸਾਰੇ ਕੇ ਕਰੇਲੇ ਜਿਹੜੇ ਆ ਚੰਗੀ ਤਰ੍ਹਾਂ ਛਿੱਲ ਲਵਾਂਗੀ। ਕਰੇਲਿਆਂ ਦਾ ਮੈਂ ਛਿਲਕਾ ਹਲਕਾ ਹਲਕਾ ਉਤਾਰ ਲਿਆ ਹੈ ਜੀ। ਹੁਣ ਆਪਾਂ ਇਹਨਾਂ ਨੂੰ ਕੱਟ ਲਾਂਗੇ। ਤੁਸੀਂ ਚਾਹੋ ਇਹਨਾਂ ਨੂੰ ਗੋਲ ਕੱਟੋ, ਚਾਹੇ ਇਹਨਾਂ ਨੂੰ ਤੁਸੀਂ ਲੰਮੀ ਲੰਮੀ ਸ਼ੇਪ ਵਿੱਚ ਕੱਟ ਲਓ, ਜਿੱਦਾਂ ਤੁਹਾਡਾ ਦਿਲ ਕਰਦਾ ਤੁਸੀਂ ਇਹਨੂੰ ਕੱਟ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਗੋਲ ਗੋਲ ਕੱਟ ਲਾਂਗੇ। ਜਿਹੜੇ ਦੇਖੋ ਵਿੱਚੋਂ ਕੱਚੇ ਆ ਉਹਨਾਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਹੀ ਕੱਟ ਲਾਂਗੇ। ਜਿਨ੍ਹਾਂ ਦੇ ਬੀਜ ਥੋੜੇ ਪੱਕੇ ਹੋਣਗੇ ਉਹਨਾਂ ਦੇ ਆਪਾਂ ਬੀਜ ਜਿਹੜੇ ਕੱਢ ਲਵਾਂਗੇ।
ਸ਼ੂਗਰ ਦੇ ਮਰੀਜ਼ਾਂ ਲਈ ਤਾਂ ਇਹ ਵਰਦਾਨ ਹੈ ਜੀ ਸਬਜ਼ੀ। ਇੱਧਰ ਆਪਾਂ ਨਾਲ ਦੀ ਨਾਲ ਆਲੂ ਦੇਖਦੇ ਸੀ, ਆਲੂ ਜਿਹੜੇ ਚੰਗੀ ਤਰ੍ਹਾਂ ਫਰਾਈ ਹੋ ਗਏ ਨੇ, ਇਹਨਾਂ ਨੂੰ ਆਪਾਂ ਕੱਢ ਲਵਾਂਗੇ। ਬਸ ਆਪਾਂ ਬਹੁਤੇ ਜਿਹੜੇ ਬਰੀਕ ਇਹਨੂੰ ਨਹੀਂ ਕੱਟਣਾ, ਇੰਨੇ ਕੁ ਸਾਈਜ਼ ਦਾ ਜਿਹੜਾ ਆਪਾਂ ਇਹ ਪੀਸ ਕੱਟਣਾ ਹੈ, ਬਸ ਇੰਨਾ। ਜਿੰਨੇ ਕੁ ਕਰੇਲੇ ਆਪਾਂ ਕੱਟ ਲਏ ਆ, ਇੰਨੇ ਆਪਾਂ ਤੇਲ ਵਿੱਚ ਪਾ ਦੇਵਾਂਗੇ। ਇਹ ਵਾਲੇ ਵੀ ਨਾਲ ਦੀ ਨਾਲ ਫਰਾਈ ਹੋ ਜਾਣਗੇ। ਸੋ ਸਵੇਰੇ ਸਵੇਰੇ ਟਾਈਮ ਨਹੀਂ ਹੁੰਦਾ ਜੀ, ਟਿਫਨ ਵਗੈਰਾ ਪੈਕ ਕਰਨੇ ਹੁੰਦੇ ਨੇ। ਆਸਾਨ ਤਰੀਕਾ ਹੈ ਜੀ ਇਸ ਤਰ੍ਹਾਂ ਸਬਜ਼ੀ ਬਣਾਉਣ ਦਾ, ਨਾਲ ਦੀ ਨਾਲ ਤਿਆਰੀ ਹੋ ਜਾਂਦੀ ਹੈ, ਨਾਲ ਦੀ ਨਾਲ ਅੱਧੀ ਸਬਜ਼ੀ ਬਣ ਜਾਂਦੀ ਹੈ ਜੀ। ਇੱਧਰ ਆਪਣੇ ਕਰੇਲੇ ਜਿਹੜੇ ਨੇ ਫਰਾਈ ਹੋ ਰਹੇ ਹੈ ਜੀ। ਇੰਨੇ ਨੂੰ ਹੁਣ ਆਪਾਂ ਪਿਆਜ਼ ਵੀ ਕੱਟ ਲਾਂਗੇ ਕੱਟ ਲਵਾਂਗੇ ਤੇ ਕਰੇਲੇ ਵੀ ਸਾਰੇ ਕੱਟੇ ਗਏ। ਹੁਣ ਆਪਾਂ ਪਿਆਜ਼ ਕੱਟ ਕੇ ਤਿਆਰ ਕਰ ਲਵਾਂਗੇ ਜੀ। ਪਿਆਜ਼ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮੈਂ ਪਹਿਲਾਂ ਹੀ ਵਾਸ਼ ਕਰਕੇ ਰੱਖ ਲਿਆ ਸੀ। ਪਿਆਜ਼ ਆਪਾਂ ਕੱਟ ਲਏ ਨੇ। ਹੁਣ ਆਪਾਂ ਤਿੰਨ ਲਏ ਨੇ ਵੱਡੇ ਸਾਈਜ਼ ਦੇ ਟਮਾਟਰ, ਟਮਾਟਰ ਵੀ ਆਪਾਂ ਕੱਟ ਲਵਾਂਗੇ ਜੀ। ਟਮਾਟਰ ਬਸ ਆਪਾਂ ਇਦਾਂ ਹੀ ਰਫਲੀ ਜਿਹੇ ਕੱਟ ਲਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਕਰੇਲੇ ਆਪਣੇ ਚੰਗੀ ਤਰ੍ਹਾਂ ਗੋਲਡਨ ਫਰਾਈ ਹੋ ਚੁੱਕੇ ਆ। ਇਹਨਾਂ ਨੂੰ ਆਪਾਂ ਨੇ ਇਸ ਤਰ੍ਹਾਂ ਹੀ ਗੋਲਡਨ ਫਰਾਈ ਕਰਨਾ ਸੀ। ਆਪਾਂ ਹੁਣ ਇਹਨਾਂ ਨੂੰ ਆਲੂ ਕੱਢੇ ਜਿਹਦੇ ਵਿੱਚ ਆਪਾਂ ਉਸੇ ਵਿੱਚ ਕੱਢ ਲਵਾਂਗੇ। ਕਰੇਲਿਆਂ ਦਾ ਦੂਜਾ ਬੈਚ ਵੀ ਮੈਂ ਫਰਾਈ ਹੋਣ ਲਈ ਪਾ ਦੇਵਾਂਗੀ। ਸਵੇਰੇ ਸਵੇਰੇ ਬਹੁਤ ਕਾਹਲੀ ਹੁੰਦੀ ਹੈ ਜੀ ਕੰਮਾਂ ਤੇ ਜਾਣ ਦੀ, ਸਾਰੇ ਕੰਮ ਕਾਹਲੀ ਕਾਹਲੀ ਵਿੱਚ ਕਰਨੇ ਪੈਂਦੇ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ, ਦੂਜਾ ਬੈਚ ਵੀ ਆਪਣਾ ਚੰਗੀ ਤਰ੍ਹਾਂ ਗੋਲਡਨ ਫਰਾਈ ਹੋ ਚੁੱਕਿਆ ਹੈ। ਇਹਨੂੰ ਵੀ ਹੁਣ ਆਪਾਂ ਕੱਢ ਲਵਾਂਗੇ। ਇਧਰ ਕੜਾਹੀ ਮੈਂ ਦੂਜੀ ਰੱਖ ਲਈ ਆ, ਉਹ ਲੋਹੇ ਦੀ ਕੜਾਹੀ ਆ, ਸੋ ਉਹਦੇ ਵਿੱਚ ਜਿਹੜਾ ਮੈਂ ਪਕਵਾਨ ਵਗੈਰਾ ਪਕਵਾਉਂਦੀ ਹੁੰਦੀ ਆ, ਤੜਕਾ ਮੈਂ ਇਸ ਕੜਾਹੀ 'ਚ ਲਾਉਂਦੀ ਹੁੰਦੀ ਆ। ਤੇ ਆਪਾਂ ਇਹਦੇ ਵਿੱਚ ਦੋ ਕੁ ਚਮਚ ਹੀ ਤੇਲ ਦੇ ਪਾਵਾਂਗੇ ਬਸ, ਜਿਹਦੇ ਵਿੱਚ ਆਪਾਂ ਮਸਾਲਾ ਭੁੰਨ ਸਕੀਏ, ਕਿਉਂਕਿ ਆਪਾਂ ਫਰਾਈ ਕੀਤੇ ਨੇ ਉਹਨਾਂ ਵਿੱਚ ਆਇਲ ਬਹੁਤ ਜ਼ਿਆਦਾ ਹੈ। ਬਸ ਆਪਾਂ ਦੋ ਕੁ ਚਮਚ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਜੀਰਾ ਪਾ ਦੇਵਾਂਗੇ ਜੀ ਇਹਦੇ ਵਿੱਚ। ਜੀਰਾ ਆਪਣਾ ਥੋੜਾ ਜਿਹਾ ਫਰਾਈ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ ਆਪਾਂ ਨੇ ਜ਼ਿਆਦਾ ਗੋਲਡਨ ਨਹੀਂ ਕਰਨਾ ਹੈਗਾ, ਹਲਕੇ ਜਿਹੇ ਆਪਾਂ ਪਿੰਕ ਪਿੰਕ ਟਰਾਂਸਪੇਰੈਂਟ ਪਿਆਜ਼ ਕਰਨੇ ਆ ਬਸ। ਪਿਆਜ਼ ਹਲਕੇ ਟਰਾਂਸਪੇਰੈਂਟ ਹੋ ਗਏ ਆ ਜੀ। ਇਹਦੇ ਵਿੱਚ ਪਾਵਾਂਗੇ ਆਪਾਂ ਸਵਾਦ ਅਨੁਸਾਰ ਨਮਕ। ਨਮਕ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਹਰੀ ਮਿਰਚ ਦਾ ਪੇਸਟ ਪਾ ਦੇਵਾਂਗੇ ਜੀ। ਇਹ ਹਰੀਆਂ ਮਿਰਚਾਂ ਇੰਨੀਆਂ ਜ਼ਿਆਦਾ ਕੌੜੀਆਂ ਨਹੀਂ ਆਉਂਦੀਆਂ ਅੱਜ ਕੱਲ੍ਹ, ਸਬਜ਼ੀ ਦਾ ਟੇਸਟ ਵੀ ਨਹੀਂ ਚੰਗੀ ਤਰ੍ਹਾਂ ਆਉਂਦਾ ਜੀ, ਤੋਂ ਜ਼ਿਆਦਾ ਪਾਉਣੀਆਂ ਪੈਂਦੀਆਂ ਨੇ ਤਾਂ ਥੋੜ੍ਹੀ ਜਿਹੀ ਕਦੇ ਸਬਜ਼ੀ ਵਿੱਚ ਮਿਰਚ ਹੁੰਦੀ ਆ। ਸਬਜ਼ੀ ਦਾ ਕਲਰ ਵਧੀਆ ਆਉਣ ਦੇ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ, ਅੱਧੀ ਚਮਚ ਪਾਵਾਂਗੇ ਆਪਾਂ ਹਲਦੀ ਪਾਊਡਰ। ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਟਮਾਟਰ। ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਸੌਫਟ ਹੋਣ ਦੇਵਾਂਗੇ। ਘੱਟ ਸੇਕ ਦੇ ਉੱਤੇ ਆਪਾਂ ਹੁਣ ਟਮਾਟਰਾਂ ਨੂੰ ਪਾ ਕੇ ਚੰਗੀ ਤਰ੍ਹਾਂ ਢੱਕ ਦੇਵਾਂਗੇ ਤੇ ਸੌਫਟ ਹੋਣ ਦੇਵਾਂਗੇ। ਟਮਾਟਰਾਂ ਨੂੰ ਦੋ ਤਿੰਨ ਮਿੰਟ ਪਕਾਇਆ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਅਤੇ ਕਰੇਲੇ ਜਿਹੜੇ ਫਰਾਈ ਕੀਤੇ ਹੋਏ ਨੇ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਜੀ ਮਿਕਸ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਛੋਟੀ ਚਮਚ ਆਮਚੂਰ ਪਾਊਡਰ। ਜੇ ਤੁਹਾਡੇ ਕੋਲ ਆਮਚੂਰ ਪਾਊਡਰ ਨਹੀਂ ਹੈਗਾ, ਜਦੋਂ ਆਪਾਂ ਨੇ ਪਿਆਜ਼ ਪਾਏ ਸੀ ਉਸ ਨਮਕ ਪਾਉਣ ਤੋਂ ਪਹਿਲਾਂ ਤੁਸੀਂ ਇੱਕ ਅੰਬੀ ਕੱਦੂਕਸ਼ ਕਰਕੇ ਪਾ ਸਕਦੇ ਹੋ ਜੀ। ਚੰਗੀ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰ ਲਈਆਂ ਨੇ। ਤੁਸੀਂ ਦੇਖ ਸਕਦੇ ਹੋ ਕਰੇਲਿਆਂ ਵਿੱਚ ਤੇਲ ਸੀਗਾ, ਚੰਗੀ ਤਰ੍ਹਾਂ ਸੌਫਟ ਹੋ ਚੁੱਕਿਆ ਹੈ ਸਾਰਾ ਮਸਾਲਾ। ਹੁਣ ਆਪਾਂ ਇਹਨੂੰ ਘੱਟ ਸੇਕ ਦੇ ਉੱਤੇ ਦੋ ਤਿੰਨ ਮਿੰਟ ਢੱਕ ਕੇ ਪਕਾ ਲਵਾਂਗੇ। ਉਸ ਤੋਂ ਬਾਅਦ ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਦੋ ਕੁ ਮਿੰਟ ਸਬਜ਼ੀ ਨੂੰ ਸੇਕ ਲੱਗਣ ਤੋਂ ਬਾਅਦ ਮਸਾਲਾ ਚੰਗੀ ਤਰ੍ਹਾਂ ਆਲੂ ਅਤੇ ਕਰੇਲਿਆਂ ਵਿੱਚ ਰਚ ਗਿਆ ਹੈ। ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ, ਬੇਸਿਕ ਮਸਾਲਿਆਂ ਦੇ ਨਾਲ ਆਪਾਂ ਸਬਜ਼ੀ ਨੂੰ ਬਣਾ ਕੇ ਤਿਆਰ ਕਰ ਲਿਆ ਹੈ ਜੀ। ਇਹ ਤੁਹਾਡਾ ਵਹਿਮ ਆ ਕਿ ਤੁਸੀਂ ਨਮਕ ਲਗਾ ਕੇ ਰੱਖਣ ਦੇ ਨਾਲ ਕੜੱਤਣ ਖਤਮ ਕਰ ਲੈਂਦੇ ਹੋ। ਕੜੱਤਣ ਜਿਹੜੀ ਹੈ ਖਤਮ ਚੰਗੀ ਤਰ੍ਹਾਂ ਨਹੀਂ ਹੁੰਦੀ, ਸਗੋਂ ਦੀ ਆਪਾਂ ਪੌਸ਼ਟਿਕ ਤੱਤ ਜਿਹੜੇ ਨੇ ਉਹ ਨਸ਼ਟ ਕਰ ਲੈਂਦੇ ਆ ਜੀ। ਇਸ ਤਰੀਕੇ ਦੇ ਨਾਲ ਤੁਸੀਂ ਵੀ ਬਣਾਇਓ ਤੇ ਖਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।